ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚਲੋ। ਇੱਧਰ ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਜੀ, ਬਣਾਉਣ ਲੱਗੇ ਸੀ ਆਪਾਂ ਸ਼ੱਕਰ ਵਾਲੀ ਚਾਹ। ਜਿਵੇਂ ਕਿ ਗਰਮੀਆਂ ਚੱਲ ਰਹੀਆਂ ਨਾ, ਤੇ ਮੈਂ ਤੇ ਸ਼ੱਕਰ ਵਾਲੀ ਚਾਹ ਬਣਾਉਂਦੀ ਹਾਂ। ਤੁਸੀਂ ਕਿਹੜੀ ਕਿਹੜੀ ਬਣਾਉਂਦੇ ਆ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਤੁਹਾਨੂੰ ਪਤਾ ਸ਼ੱਕਰ ਵਾਲੀ ਚਾਹ ਹੈ ਜਿਹੜੀ ਨੁਕਸਾਨ ਨਹੀਂ ਦਿੰਦੀ ਹੈਗੀ ਹੈ ਨਾ ਸਾਡੇ ਲਈ, ਮਤਲਬ ਕੋਈ ਸਾਈਡ ਇਫੈਕਟ ਨਹੀਂ ਹੈਗਾ। ਦੂਜੀ ਆਪਾਂ ਚਾਹ ਪੀਂਦੇ ਆ ਨਾ ਚੀਨੀ ਦੀ, ਉਹਦੇ ਨਾਲ ਇੱਕ ਤਾਂ ਮੋਟਾਪਾ ਬਹੁਤ ਜਲਦੀ, ਚੀਨੀ ਤਾਂ ਬੇਕਾਰ ਹੁੰਦੀ ਹੈ। ਤੇ ਇੱਧਰ ਪਾਤੀ ਸੀ ਸ਼ੱਕਰ ਚਾਹ, ਥੋੜ੍ਹੀ ਜਿਹੀ ਸੌਂਫ ਪਾਇਆ ਕਰੋ, ਸੌਂਫ ਅੱਜ ਕੱਲ੍ਹ ਬਹੁਤ ਠੰਡੀ ਹੁੰਦੀ ਹੈ, ਬਹੁਤ ਵਧੀਆ ਹੁੰਦੀ ਹੈ, ਠੀਕ ਹੈ ਜੀ। ਇਹਦੇ ਨਾਲ ਚਾਹ ਦਾ ਟੇਸਟ ਵਧੀਆ ਹੋ ਜਾਂਦਾ ਹੈ। ਤੇ ਇਲਾਇਚੀ ਵਗੈਰਾ ਜੇਕਰ ਤੁਸੀਂ ਪਾਉਂਦੇ ਹੋ ਤੇ ਉਹ ਵੀ ਪਾਓ। ਅਦਰਕ ਉਦਰਕ ਤਾਂ ਆਪਾਂ ਸਰਦੀਆਂ 'ਚ ਪਾਉਂਦੇ ਹਾਂ, ਗਰਮੀਆਂ 'ਚ ਆਪਾਂ ਯੂਜ਼ ਹੀ ਨਹੀਂ ਕਰਦੇ, ਠੀਕ ਹੈ ਜੀ। ਬਾਕੀ ਵਲੌਗ ਦੀ ਸ਼ੁਰੂਆਤ ਕਰਾਂਗੇ, ਜੋ ਕਰਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਰੂਟੀਨ ਸ਼ੇਅਰ ਕਰਦੀ ਜਾਵਾਂਗੀ। ਤੁਹਾਨੂੰ ਪਤਾ ਅੱਜ ਕੱਲ੍ਹ ਮੈਂ ਵੀ ਚਾਹ ਨਹੀਂ ਪੀਂਦੀ ਹੈਗੀ, ਪਰ ਹਾਂ ਸਵੇਰੇ ਮੈਨੂੰ ਆਦਤ ਹੈ ਕਿ ਮੈਂ ਪਾਠ ਪੂਜਾ ਕਰਕੇ ਨਾ ਮੈਂ ਚਾਹ ਜ਼ਰੂਰ ਪੀਂਦੀ ਹਾਂ, ਚਾਹੇ ਅੱਧਾ ਕੱਪ ਪੀਵਾਂ, ਪਰ ਮੇਰੇ ਤੋਂ ਵੀ ਜਿਵੇਂ ਚਾਹ ਬਿਨਾਂ ਨਹੀਂ, ਜਿਹੜੀਆਂ ਭੈਣਾਂ ਕੋਲੋਂ ਨਹੀਂ ਰਿਹਾ ਜਾਂਦਾ ਨਾ ਚਾਹ ਬਿਨਾਂ, ਤੁਸੀਂ ਵੀ ਇੱਦਾਂ ਹੀ ਕਰਿਆ ਕਰੋ, ਸ਼ੱਕਰ ਦੀ ਚਾਹ ਗਰਮੀਆਂ 'ਚ ਬਣਾਇਆ ਕਰੋ, ਠੀਕ ਹੈ। ਨਾਲੇ ਇਹਦੀ ਤਸੀਰ ਠੰਡੀ ਹੁੰਦੀ ਹੈ, ਨਾਲੇ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ, ਠੀਕ ਹੈ ਜੀ। ਤਦ ਤੱਕ ਤੁਸੀਂ ਬਣੇ ਰਹੋ, ਮਿਲਦੇ ਹਾਂ ਤੁਹਾਨੂੰ ਹੋਰ ਕੰਮਾਂ ਦੇ ਨਾਲ। ਆ ਗਈ, ਆ ਗਈ ਨੋਨੇ, ਆ ਗਈ। ਤੇ ਲਓ ਜੀ, ਇੱਧਰ ਬਣਾਉਣ ਲੱਗੇ ਸੀ ਆਪਾਂ ਡੋਸੇ। ਪ੍ਰੀਤ ਹਰ ਆਏ ਸੀ, ਹਰਜਸ, ਗੁਰਬਾਣੀ ਸਾਰੇ ਆਏ ਸੀ, ਜਸਪ੍ਰੀਤ ਹਰ। ਮੈਂ ਕਿਹਾ ਚਲੋ ਅੱਜ ਡੋਸੇ ਬਣਾਉਂਦੇ ਸੀ ਨਾ, ਮਟੀਰੀਅਲ ਰਾਤੀ ਤਿਆਰ ਕਰ ਲਿਆ ਸੀ, ਕਿਉਂਕਿ ਰਾਤੀ ਆਏ ਸੀ ਤੇ ਪਹਿਲਾਂ ਹੀ ਆਪਾਂ ਭਿਗੋ ਕੇ ਰੱਖ, ਕਿਉਂਕਿ ਮਟੀਰੀਅਲ ਜਿੰਨਾ ਪੁਰਾਣਾ ਹੋਵੇ ਨਾ ਓਨੇ ਵਧੀਆ ਡੋਸੇ ਬਣਦੇ। ਤੇ ਤੁਹਾਨੂੰ ਪਤਾ ਅੰਮ੍ਰਿਤ ਬਣਾਉਂਦੀ। ਤੇ ਲਓ ਗਾਇਜ਼, ਆ ਦੇਖੋ ਸਾਡਾ ਡੋਸਾ ਬਣ ਗਿਆ, ਆਲੂ ਪਨੀਰ ਵਿੱਚ ਭਰਤੇ ਨੇ, ਠੀਕ ਹੈ। ਇੱਧਰ ਵੀ ਬਣ ਰਿਹਾ, ਤੁਹਾਨੂੰ ਦਿਖਾ ਦਿੰਦੀ ਹਾਂ ਮੈਂ, ਹੈ ਤਾਂ ਗਰਮ ਹੀ। ਆ ਦੇਖੋ, ਅੱਜ ਆਪਾਂ ਦੂਜਾ ਡੋਸਾ ਬਣਾਇਆ ਤੇ ਉੱਧਰ ਚਟਨੀ ਵੀ ਬਣਾਈ ਆ। ਦੇਖੋ ਇਹ ਚਟਣੀ ਬਣਾਈ ਆਪਾਂ ਨਾਰੀਅਲ ਦੀ। ਆਪਣੇ ਕੋਲ ਬਿਲਕੁਲ ਟਾਈਮ ਨਹੀਂ ਸੀਗਾ, ਨਹੀਂ ਤੇ ਜ਼ਰੂਰ ਦਿਖਾਉਂਦੀ ਤੁਹਾਨੂੰ ਮੈਂ, ਠੀਕ ਹੈ ਜੀ। ਬਾਕੀ ਕਿਸੇ ਦਿਨ ਸਪੈਸ਼ਲ ਵੀਡੀਓ ਸ਼ੇਅਰ ਕਰਾਂਗੇ ਤੁਹਾਡੇ ਨਾਲ। ਸਾਂਬਰ ਵੀ ਬਣਾਇਆ, ਸਾਂਬਰ ਵੀ ਦਿਖਾਉਂਦੀ ਹਾਂ। ਤੇ ਲਓ ਜੀ, ਇਹ ਬਣਾਇਆ ਆਪਾਂ ਸਾਂਬਰ, ਠੀਕ ਹੈ ਜੀ। ਇਹ ਸਾਡਾ ਸਾਂਬਰ ਬਣ ਕੇ ਤਿਆਰ ਹੋ ਗਿਆ। ਤੇ ਇੱਕ ਮੇਰੀ ਪਿਆਰੀ ਜਿਹੀ ਬੱਚੀ ਨੇ ਕੀਤਾ, ਜਗਦੀਪ ਕੌਰ ਜੀ ਨੇ, ਹਨਾ, ਬਰੈਂਪਟਨ ਤੋਂ ਕੀਤਾ। ਬਹੁਤ ਸਾਰਾ ਬੇਟੇ thank you ਤੁਹਾਡਾ। ਕਹਿੰਦੇ ਮੈਂ ਰੈਸਿਪੀਆਂ, ਹਾਂ ਤੇ ਮੈਂ ਤੁਹਾਨੂੰ ਜ਼ਰੂਰ ਬਣਾ ਕੇ ਦਿਖਾਉਂਗੀ ਜਿਸ ਦਿਨ ਪਨੀਰ ਬਣਾਉਂਗੀ ਨਾ ਤਾਂ ਉਸੇ ਦਿਨ। ਬਹੁਤ ਪਿਆਰਾ ਲੱਗਿਆ ਤੁਹਾਡਾ ਕਮੈਂਟ, ਠੀਕ ਹੈ ਜੀ। ਬਹੁਤ ਸਾਰਾ ਬੱਚੇ ਤੁਹਾਨੂੰ ਪਿਆਰ, ਵਾਹਿਗੁਰੂ ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਤੇ ਆਪਣਾ ਧਿਆਨ ਰੱਖਿਆ ਕਰੋ, ਠੀਕ ਹੈ ਬੇਟੇ। ਤੁਸੀਂ ਪਲੇਨ ਲੈਣਾ ਹੈ? ਠੀਕ ਹੈ ਰਾਜੇ, ਤੁਸੀਂ ਪਲੇਨ ਖਾਏਗਾ ਮੇਰਾ ਬੱਚਾ? ਕਿਹੜਾ ਖਾਣਾ ਮੇਰੇ ਪੁੱਤ ਨੇ?
ਪਲੇਨ।
ਓਕੇ।
ਤੇ ਲਓ ਜੀ, ਡੋਸੇ ਬਣ ਕੇ ਹੋ ਗਏ ਤਿਆਰ, ਠੀਕ ਹੈ। ਲੈ ਲਓ, ਦੋ ਦੋ ਤਵੇ ਰੱਖੇ ਆ ਅਸੀਂ ਫਟਾਫਟ, ਕਿਉਂਕਿ ਇਹਨਾਂ ਨੂੰ ਬਹੁਤ ਜਲਦੀ ਸੀ ਜਾਣ ਦੀ। ਤੇ ਲਓ ਜੀ, ਇੱਧਰ ਬਣਾਉਣ ਲੱਗੇ ਸੀ ਆਪਾਂ ਪਲੇਨ ਡੋਸਾ। ਹਰਜਸ ਕਹਿ ਰਿਹਾ ਮੈਂ ਪਲੇਨ ਖਾਣਾ। ਤੇ ਗੁਰਬਾਣੀ ਤੁਹਾਨੂੰ ਪਤਾ ਹੀ ਹਲੇ ਛੋਟੀ ਹੈ, ਖਾਂਦੀ ਨਹੀਂ। ਤੇ ਕਿਊਟ ਜੀ ਗੁਰਬਾਣੀ ਦੇਖੋ ਸਾਡੀ, ਬੜੀ ਕਿਊਟ ਹੈ ਨਾ, ਹੁਣ ਵੱਡੀ ਹੋ ਗਈ ਤੇ ਪਿਆਰੀ ਲੱਗਣ ਲੱਗ ਗਈ। ਤੇ ਆਹ ਦੇਖੋ ਜੀ ਪਲੇਨ ਡੋਸਾ, ਤੇ ਬਿਲਕੁਲ ਐਨ ਪਰਫੈਕਟ ਬਣਦਾ, ਆਪਾਂ ਵੀ ਬਣਾ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਕਰੋ ਗੁਰਬਾਣੀ, ਸਤਿ ਸ਼੍ਰੀ ਅਕਾਲ ਕਰੋ, ਕਰੋ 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 ਕਰੋ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਬੋਲੋ। ਅੱਛਾ, ਵਾਹਿਗੁਰੂ ਬੋਲੋ, ਬੋਲੋ, ਬੋਲੋ। ਹਾਂ, ਵਾਹਿਗੁਰੂ। ਸਤਿ ਸ਼੍ਰੀ ਅਕਾਲ ਕਰਦੀ ਆ ਦੇ। ਸਤਿ ਸ਼੍ਰੀ ਅਕਾਲ। ਠਹਿਰ ਜਾ, ਠਹਿਰ ਜਾ, ਠਹਿਰ ਜਾ। ਉਹ ਕੌਣ ਆਇਆ ਜੀ? ਕੌਣ ਆਇਆ ਜੀ?
ਤੇ ਲਓ ਜੀ, ਆਹ ਦੇਖੋ ਜੀ, ਸਾਡੇ ਕੰਮ ਨਿਬੜ ਗਏ ਸੀ, ਆਪਾਂ ਕੰਮਾਂ ਤੋਂ ਹੋ ਗਏ ਸੀ ਫਰੀ। ਤੇ ਰਸੋਈ ਦਾ ਹਾਲ ਦੇਖ ਲਓ, ਹਾਲੇ ਭਾਂਡੇ ਮੈਂ ਥੋੜ੍ਹੇ ਥੋੜ੍ਹੇ ਕਰਕੇ ਮਾਂਜ ਰਹੀ ਹਾਂ। ਜਦੋਂ ਕੋਈ ਇਕੱਠੇ, ਆਪਾਂ ਸਾਰੇ ਜਣੇ ਇਕੱਠੇ ਹੋ ਜਾਈਏ ਨਾ, ਤਾਂ ਫਿਰ ਕੰਮ ਬਹੁਤ ਵੱਧ ਜਾਂਦਾ ਨਾ। ਤੇ ਅੱਜ ਸਾਡੀ ਰਸੋਈ ਦਾ ਤੁਹਾਨੂੰ ਤੁਸੀਂ ਹਾਲ ਵੇਖ ਕੇ ਹੈਰਾਨ ਹੋ ਜਾਓਗੇ। ਤੇ ਆ ਦਿਖਾਉਂਦੀ ਹਾਂ ਤੁਹਾਨੂੰ। ਪਹਿਲਾਂ ਮੈਂ ਕਿਹਾ ਥੋੜ੍ਹੇ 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 ਭਾਂਡੇ ਕਰੀ ਜਾਂਦੀ ਸੀ, ਨਾਲ ਦੀ ਨਾਲ ਹੀ ਭਾਂਡੇ ਮੈਂ ਕਰਦੀ ਰਹੀ ਹਾਂ, ਤਾਂ ਵੀ ਦੇਖ ਲਓ ਢੇਰ ਲੱਗ ਗਿਆ। ਤੇ ਰਸੋਈ ਦਿਖਾਵਾਂ ਤੁਹਾਨੂੰ, ਆਹ ਦੇਖੋ ਜੀ ਸਾਡੀ ਰਸੋਈ ਦਾ ਹਾਲ ਦੇਖੋ। ਅੱਜ ਰਸੋਈ 'ਚ ਪੂਰਾ ਖਲਾਰ ਆਤੰਕ ਮਚਿਆ ਪਿਆ ਇੱਕ ਤਰ੍ਹਾਂ ਦਾ। ਤੇ ਮੈਂ ਕਿਹਾ ਚਲੋ ਹੁਣ ਸਾਫ਼ ਕਰਾਂਗੇ, ਪਹਿਲਾਂ ਭਾਂਡਿਆਂ ਦਾ ਥੋੜ੍ਹੇ ਥੋੜ੍ਹੇ ਕਰਕੇ ਕਰ ਲਈਏ, ਫਿਰ ਮੇਰੀ ਨਾ ਇੱਕ ਸਿੰਕ ਕਰਕੇ ਮੈਨੂੰ ਬੜੀ ਪ੍ਰੋਬਲਮ ਆਉਂਦੀ ਹੈ। ਤੇ ਇੱਧਰ ਮੇਰਾ ਘੜਾ ਰਹਿ ਗਿਆ ਸੀ, ਮੈਂ ਕਿਹਾ ਆਪਣਾ ਘੜੇ ਦਾ ਪਾਣੀ ਪੁਰਾਣਾ ਥੋੜ੍ਹਾ ਜਿਹਾ ਪਿਆ ਸੀ, ਡੋਲ੍ਹ ਕੇ ਚੰਗੀ ਤਰ੍ਹਾਂ ਸਾਫ਼ ਸੁਥਰਾ ਪਾਣੀ ਭਰ ਲਈਏ। ਮੈਂ ਘੜੇ ਦਾ ਪਾਣੀ ਪੀਂਦੀ ਹੁੰਦੀ ਹਾਂ।
ਤੇ ਲਓ ਜੀ, ਇੱਧਰ ਆਪਾਂ ਘੜਾ, ਇਹ ਤਾਂ ਨਾ ਘੜਾ ਹਮੇਸ਼ਾ ਮੈਂ ਠੰਡੇ ਪਾਣੀ ਦਾ ਭਰ ਕੇ ਇੱਦਾਂ ਹੀ ਰੱਖ ਦਿੰਦੀ ਹੁੰਦੀ ਆ। ਇਹਦੇ ਵਿੱਚ ਬਿਲਕੁਲ ਵੀ ਬਰਫ਼ ਜਾਂ ਹੱਥ ਨਾ ਪਾਇਆ ਕਰੋ, ਫਿਰ ਇਹਦਾ ਪਾਣੀ ਬਿਲਕੁਲ ਠੰਡਾ ਰਹਿੰਦਾ, ਠੀਕ ਹੈ ਜੀ। ਜਿਵੇਂ ਦਾ ਆਪਾਂ ਭਰ ਕੇ ਰੱਖਦੇ ਆ ਨਾ, ਉੱਦਾਂ ਦਾ ਹੀ। ਤੁਹਾਨੂੰ ਮੈਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਜੇਕਰ ਤੁਹਾਡਾ ਪਾਣੀ ਠੰਡਾ ਨਹੀਂ ਨਾ ਹੁੰਦਾ ਤੇ ਤੁਸੀਂ ਇਹਦਾ ਨਮਕ ਔਰ ਮਿੱਠੇ ਸੋਡੇ ਦੇ ਨਾਲ ਇਹਨੂੰ ਧੋ ਸਕਦੇ ਹੋ, ਠੀਕ ਹੈ ਜੀ। ਤੇ ਆਹ ਲੈ ਕੇ ਆਏ ਸੀ ਆਪਾਂ ਸਟੈਂਡ, ਹੁਣ ਆਪਾਂ ਘੜਾ ਰਸੋਈ 'ਚ ਹੀ ਰੱਖਿਆ ਹੋਇਆ। ਇੱਧਰ ਆਪਾਂ ਆਪਣੇ ਭਾਂਡੇ ਭੁੰਡੇ ਧੋਤੇ ਨੇ, ਬਹੁਤ ਸਾਰਾ ਖਲਾਰ ਪਿਆ ਹੋਇਆ ਸੀ, ਤੁਹਾਨੂੰ ਪਤਾ ਹੀ ਜਿਵੇਂ ਕਿ ਤੁਸੀਂ ਦੇਖਿਆ ਹੀ ਹੈ, ਮਹਿਮਾਨ ਆ ਜਾਣ ਨਾ ਫਿਰ ਬਹੁਤ ਜ਼ਿਆਦਾ ਖਲਾਰਾ, ਤੇ ਇੱਦਾਂ ਹੀ ਅਸੀਂ ਆਪਣੇ ਨਾਲ ਕੰਮ ਨਿਬੇੜ ਲੈਂਦੇ ਹਾਂ। ਤੇ ਇੱਧਰ ਮਹਿਮਾਨ ਹੁਣ ਆਪਣੇ ਚਲੇ ਗਏ ਸੀਗੇ, ਆਪਾਂ ਘਰ ਬਣਾਉਣ ਲੱਗਿਆ ਜੀ ਦਾਲ, ਦਾਲ ਬਣਾਈ। ਇੱਧਰ ਆਪਾਂ ਧੋਣ ਲੱਗਿਆ ਜੀ ਚਾਵਲ। ਚਾਵਲਾਂ ਨੂੰ ਨਾ ਮੈਂ ਪਹਿਲਾਂ ਹੀ ਧੋ ਕੇ ਰੱਖ ਦਿੰਦੀ ਹੁੰਦੀ ਹਾਂ ਤਾਂ ਕਿ ਵਧੀਆ ਤਰੀਕੇ ਨਾਲ ਫਿਰ ਬਣ ਜਾਂਦੇ ਆ ਖਿਲਵੇਂ ਖਿਲਵੇਂ ਚਾਵਲ। ਇੱਧਰ ਚੱਲ ਰਿਹਾ ਸੀ ਤਾਜ਼ਾ ਪਾਣੀ ਸਾਡਾ।
ਤੇ ਦੁਪਹਿਰੇ ਸਾਨੂੰ ਭੁੱਖ ਲੱਗੀ ਤੇ ਬਸ ਹੁਣ ਕਿਹਾ ਮੈਂ ਕਿਹਾ ਦਾਲ ਚਾਵਲ ਹੀ ਖਾਵਾਂਗੇ, ਥੋੜ੍ਹਾ ਸਾਂਭਰ ਪਿਆ ਹੋਇਆ ਸੀਗਾ, ਚਾਵਲ ਬਣਾ ਲੈਂਦੇ ਹਾਂ। ਸਾਡੇ ਘਰ ਵਿੱਚ ਮੈਂ ਤੇ ਅਮਰਤ ਹੀ ਹਾਂ ਸ਼ੌਕੀਨ ਚਾਵਲ ਖਾਣੇ ਦੇ ਬਸ, ਨਾ ਸੋਢੀ ਸਾਹਿਬ ਖਾਂਦੇ ਆ ਨਾ ਵੱਡੇ ਵੀਰ ਜੀ ਖਾਂਦੇ ਆ। ਤੇ ਇਸ ਕਰਕੇ ਨਾ ਸ਼ੂਗਰ ਕਰਕੇ ਇਹਨਾਂ ਨੂੰ ਮਨਾ ਚਾਵਲ, ਤੇ ਅਸੀਂ ਦਿੰਦੇ ਨਹੀਂ ਹੈਗੇ।
ਤੇ ਅੱਜ ਤਾਂ ਪੁੱਛੋ ਨਾ, ਬੜਾ ਹੀ ਕੰਮ ਵੱਧ ਗਿਆ ਸੀ। ਕਹਿਣਾ ਹੁਣ ਕੰਮ ਤੋਂ ਫ੍ਰੀ ਹੋ ਕੇ ਆਪਾਂ ਵਿਹਲੇ ਹੋ ਗਏ ਹਾਂ ਜੀ। ਹੁਣ ਆਪਾਂ ਬਸ ਦੁਪਹਿਰ ਦੀ ਰੋਟੀ ਪਾਣੀ ਬਣਾ ਕੇ ਫੇਰ ਕਰਾਂਗੇ ਜੀ ਆਪਣੇ ਰੈਸਟ।
ਤੇ ਲਓ ਗਾਇਜ਼, ਇੱਕ ਤੁਹਾਨੂੰ ਦਿਖਾਨੀ ਆ ਮੈਂ ਅੱਜ। ਮੈਂ ਤਾਂ ਕਰਨ ਲੱਗੀ ਸੀ ਸਾਫ਼ ਆਹ ਵਾਲੀਆਂ ਜਿਵੇਂ ਬੋਟਲਸ ਵਗੈਰਾ ਹੁੰਦੀਆਂ ਨਾ ਆਪਣੇ ਕੋਲ ਗਰਮ ਠੰਡੇ ਪਾਣੀ ਦੀਆਂ ਜਾਂ ਗਰਮ ਪਾਣੀ ਦੀਆਂ, ਠੰਡੇ ਪਾਣੀ ਦੀ ਬੋਤਲ ਸੀਗੀ ਇਹ। ਜਿਵੇਂ ਕਿ ਨਾ ਅੰਦਰੋਂ ਤੁਸੀਂ ਦੇਖ ਸਕਦੇ ਹੋ ਕਿ ਸ਼ੋਰਾ ਜਿਹਾ ਜੰਮ ਜਾਂਦਾ ਇਹਨਾਂ ਦੇ ਵਿੱਚ, ਪੀਲਾ ਪੀਲਾ ਜਿਹਾ। ਕਈ ਵਾਰੀ ਪਾਣੀ ਖਰਾਬ ਹੁੰਦਾ ਨਾ ਤੇ ਅੰਦਰੋਂ ਬਿਲਕੁਲ ਕਾਲੀਆਂ ਹੋ ਜਾਂਦੀਆਂ, ਠੀਕ ਹੈ ਜੀ। ਤੁਹਾਡੇ ਕੋਲ ਜੇਕਰ ਵੇਸਟ ਕੋਕਾ ਕੋਲਾ ਪਈ ਹੋਵੇ, ਆਹ ਦੇਖੋ ਜੀ, ਮੇਰੇ ਕੋਲ ਵੇਸਟ ਕੋਕਾ ਕੋਲਾ ਪਈ ਹੋਈ ਸੀ ਤੇ ਇਹਦੇ ਵਿੱਚ ਆਪਾਂ ਬੋਤਲ ਦੇ ਵਿੱਚ ਪਾ ਦੇਣੀ ਹੈ, ਠੀਕ ਹੈ ਜੀ। ਇਹ ਵੇਸਟ ਸਾਰੀ ਮੈਂ ਵਿੱਚ ਹੀ ਪਾ ਦੂੰਗੀ। ਇਹ ਕਹਿੰਦੇ ਪੀਣੀ ਨਹੀਂ ਚਾਹੀਦੀ ਸਾਨੂੰ, ਬਹੁਤ ਨੁਕਸਾਨ ਦਿੰਦੀ ਹੈ। ਇਹਦੇ ਨਾ ਇਹਦੇ ਵਿੱਚ ਬਹੁਤ ਜ਼ਿਆਦਾ ਮਤਲਬ ਤੇਜ਼ਾਬ ਹੀ ਹੁੰਦਾ, ਤੇਜ਼ਾਬ ਦੀ ਤਰ੍ਹਾਂ ਜੋ ਸਾਨੂੰ ਜਾ ਕੇ ਨੁਕਸਾਨ ਦਿੰਦੀ, ਇਸ ਕਰਕੇ ਇਹ ਨਹੀਂ ਪੀਣੀ ਚਾਹੀਦੀ। ਬਾਕੀ ਦੋ ਚੀਜ਼ਾਂ ਇਹਦੇ ਵਿੱਚ ਹੋਰ ਪਾਉਂਗੀ, ਮੈਂ ਤੁਹਾਨੂੰ ਦਿਖਾਉਂਦੀ। ਇਹਦੇ ਵਿੱਚ ਪਾ ਦੇਣਾ ਹੁਣ ਆਪਾਂ ਇੱਕ ਚਮਚ ਨਮਕ, ਠੀਕ ਹੈ ਜੀ। ਨਮਕ ਵੀ ਇਹਦੇ ਵਿੱਚ ਹੀ ਪਾ ਦੇਣਾ ਤੁਸੀਂ। ਨਮਕ ਪਾਵਾਂਗੇ ਨਾ ਤੇ ਇਹਦਾ ਝੱਗ ਜਿਹਾ ਹੋਊਗਾ ਤੇ ਸਾਰੀ ਗੰਦਗੀ ਇਹਦੀ ਬਿਲਕੁਲ ਸਾਫ਼ ਹੋ ਜਾਏਗੀ। ਨਮਕ ਪਾ ਦੇਣਾ, ਥੋੜਾ ਜਿਹਾ ਪਾ ਦੇਣਾ, ਅੱਧਾ ਚਮਚ ਇਹਦੇ ਵਿੱਚ ਮਿੱਠਾ ਸੋਡਾ। ਆ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਖਰਾਬ ਹੋ ਜਾਂਦੀ ਹੈ, ਸ਼ੋਰਾ ਬਿਲਕੁਲ ਜੰਮਿਆ ਪਿਆ ਇਹਦੇ ਵਿੱਚ ਬੋਤਲ। ਤੇ ਆਹ ਦੇਖੋ ਤੁਸੀਂ, ਇਹਦੇ ਅੰਦਰ ਨਾ ਬਿਲਕੁਲ ਸ਼ੋਰਾ ਯੈਲੋ ਯੈਲੋ ਜੰਮਿਆ ਪਿਆ ਤੇ ਬਿਲਕੁਲ ਕਾਲੀ ਹੋ ਚੁੱਕੀ ਬੋਤਲ, ਤੇ ਪਾਣੀ ਵੀ ਪੀਣੇ ਨੂੰ ਜੀ ਨਹੀਂ ਕਰਦਾ ਤੇ ਸਮੈਲ ਆਣੀ ਸ਼ੁਰੂ ਕਰਦੀ ਕਰਦੀ ਹੈ। ਇਦਾਂ ਹੀ ਜਿਹੜੀਆਂ ਚਾਹ ਵਾਲੀਆਂ ਕੈਟਲ ਹੁੰਦੀਆਂ ਨਾ, ਉਹ ਵੀ ਇਦਾਂ ਹੀ ਹੋ ਜਾਂਦੀਆਂ, ਠੀਕ ਹੈ ਜੀ। ਆ ਸਾਰੀਆਂ ਚੀਜ਼ਾਂ ਪਾ ਕੇ ਢੱਕਣ ਬੰਦ ਕਰਕੇ ਤੁਸੀਂ ਇਹਨੂੰ ਨਾ ਦਸ ਕੁ ਮਿੰਟ ਰੱਖ ਦੇਣਾ, ਇਦਾਂ ਹੀ ਬੋਤਲ ਨੂੰ ਰੱਖ ਦੇਣਾ ਔਰ ਚੰਗੀ ਤਰ੍ਹਾਂ ਹਿਲਾ ਦੇਣਾ, ਠੀਕ ਹੈ ਜੀ। ਇਦਾਂ ਕਰਕੇ ਹਿਲਾ ਦੇਣਾ ਇਹਨੂੰ ਚੰਗੀ ਤਰ੍ਹਾਂ, ਤਾਂ ਕਿ ਜਿਹੜਾ ਸਾਰਾ ਉਹ ਹੈ ਨਾ ਝੱਗ ਜੀ ਬਣ ਜੇ ਇਹਦੀ, ਉਹ ਬਣ ਜਾਂਦੀ ਗੈਸ ਅੰਦਰ ਤੇ ਸਾਰੀ ਬਿਲਕੁਲ ਇੱਕਦਮ ਸਾਫ਼ ਹੋ ਜਾਏਗੀ, ਠੀਕ ਹੈ। ਆਪਾਂ ਇਹਨੂੰ ਰੱਖ ਦਿੰਦੇ ਆ ਦਸ ਮਿੰਟ ਆਪਾਂ ਇਹਦਾ ਬਿਲਕੁਲ। ਤੇ ਲਓ ਜੀ, ਇਹਨੂੰ ਚੰਗੀ ਤਰ੍ਹਾਂ ਹੁਣ ਆਪਾਂ ਕੱਢ ਲੈਣਾ, ਠੀਕ ਹੈ ਜੀ। ਆਪਾਂ ਐਨ ਵਧੀਆ ਤਰੀਕੇ ਨਾਲ ਹੁਣ ਇਹ ਸਾਫ਼ ਹੋ ਗਈ ਹੋਣੀ ਹੈ। ਇਸੇ ਤਰ੍ਹਾਂ ਹੀ ਜਿਹੜੀਆਂ ਆਪਣੀਆਂ ਕੈਟਲ ਚਾਹ ਵਾਲੀਆਂ ਹੁੰਦੀਆਂ ਨਾ, ਇਹ ਵੀ ਅੰਦਰੋਂ ਦੀ ਕਾਲੀਆਂ ਹੋ ਜਾਂਦੀਆਂ, ਇਹਨਾਂ ਦੀ ਰਬੜ ਖਰਾਬ ਹੋ ਜਾਂਦੀ ਹੈ, ਠੀਕ ਹੈ। ਤੇ ਚਾਹ ਦੇ ਵਿੱਚ ਨਾ ਜਿਵੇਂ ਸਮੈਲ ਆਣੀ ਸ਼ੁਰੂ ਹੋ ਜਾਂਦੀ ਹੈ ਜਦੋਂ ਕਿ ਆਪਾਂ ਖੇਤਾਂ 'ਚ ਚਾਹ ਭੇਜਦੇ ਹਾਂ ਕਿਤੇ। ਆਹ ਦੇਖੋ ਜੀ, ਮੈਂ ਇਹਨੂੰ ਇਦਾਂ ਹੀ ਕੱਢ ਲੂੰਗੀ, ਹੁਣ ਇਸ ਕੈਟਲ ਦੇ ਵਿੱਚ ਪਾ ਦੂੰਗੀ, ਜਾਂ ਜੇਕਰ ਤੁਹਾਡੇ ਕੋਲ ਕੋਈ ਵੱਡਾ ਬ੍ਰਸ਼ ਹੈ ਤੇ ਤੁਸੀਂ ਬ੍ਰਸ਼ ਮਾਰ ਕੇ ਕਰ ਸਕਦੇ ਹੋ, ਠੀਕ ਹੈ। ਮੈਂ ਇਹਦੇ ਵਿੱਚ ਪਾਤਾ ਸੀ ਕੂਚਾ ਜਿਹੜਾ ਹੁੰਦਾ ਨਾ ਉਹ ਵਾਲਾ ਭਾਂਡੇ ਮਾਂਜਣ ਵਾਲਾ, ਉਹ ਮੈਂ ਕਰਕੇ ਇਹਨੂੰ ਚੰਗੀ ਤਰ੍ਹਾਂ ਸਟੀਲ ਵੂਲ ਪਾਤਾ ਸੀਗਾ। ਤੇ ਆ ਦੇਖੋ ਜੀ, ਬਾਹਰੋਂ ਵੀ ਐਨ ਵਧੀਆ ਤਰੀਕੇ ਨਾਲ ਸਾਫ਼ ਹੋ ਗਈ ਹੈ। ਹੁਣ ਇਹੀ ਕੋਕਾ ਕੋਲਾ ਆਪਾਂ ਇਹਦੇ ਕੜਾਈ ਦੇ ਵਿੱਚ ਯੂਜ਼ ਲਿਆਵਾਂਗੇ। ਲੋਹੇ ਦੀ ਕੜਾਈ ਹੈ ਨਾ, ਲੋਹੇ ਦੀ ਕੜਾਈ ਹੋਈ, ਸਿੰਕ ਹੋਈ, ਤੁਸੀਂ ਇਹ ਚੀਜ਼ਾਂ ਸਾਫ਼ ਕਰ ਸਕਦੇ ਹੋ। ਤੁਹਾਨੂੰ ਪਤਾ ਹੈ, ਜੇ ਤੁਸੀਂ ਫਲੱਸ਼ 'ਚ ਵੀ ਇਹਨੂੰ ਜਾਂ ਵਾਸ਼ ਬੇਸਿਨ ਵੀ ਸਾਫ਼ ਕਰੋਗੇ ਨਾ, ਉਹ ਵੀ ਇਹਦੇ ਨਾਲ ਵਾਸ਼ ਮਤਲਬ ਸਾਫ਼ ਹੋ ਜਾਏਗਾ ਐਨ ਵਧੀਆ ਤਰੀਕੇ ਨਾਲ। ਤੇ ਇਹ ਚੀਜ਼ਾਂ ਕੋਸ਼ਿਸ਼ ਕਰਿਆ ਕਰੋ, ਜਿਹੜੇ ਬੱਚੇ ਬੜੀ ਸ਼ੌਕੀਨੀ ਨਾਲ ਪੀਂਦੇ ਆ ਨਾ, ਇਹਨਾਂ ਨੂੰ ਨਾ ਪੀਣ ਦਿਆ ਕਰੋ, ਠੀਕ ਹੈ ਜੀ। ਇਹ ਬਹੁਤ ਨੁਕਸਾਨ ਦਿੰਦੀਆਂ ਚੀਜ਼ਾਂ। ਮੈਂ ਤਾਂ ਦੇਖੋ ਬਿਲਕੁਲ ਨਹੀਂ ਲਿਆਂਦੀ, ਇੱਕ ਦਿਨ ਹੀ ਬੋਤਲ ਆਈ ਹੈ ਤੇ ਮੈਂ ਉਹਦੇ ਚੋਂ ਵੀ ਬਚਾ ਕੇ ਰੱਖ ਲਈ ਥੋੜੀ ਜੀ। ਇਹ ਵੀ ਕਿਸੇ ਦੀ ਡਿਮਾਂਡ ਤੇ ਆਈ ਸੀਗੀ। ਤੇ ਪੈਪਸੀ ਵਗੈਰਾ, ਕੋਕਾ ਕੋਲਾ ਬਹੁਤ ਜ਼ਹਿਰ ਹੈ ਇੱਕ ਤਰ੍ਹਾਂ ਦਾ। ਆ ਦੇਖੋ, ਬਿਲਕੁਲ ਸਾਫ਼ ਹੋ ਜਾਂਦੀਆਂ ਨੇ, ਐਨ ਚਮਕ ਜਾਂਦੀਆਂ ਨੇ ਸਾਡੀਆਂ ਬੋਤਲਾਂ।
ਇਸੇ ਤਰੀਕੇ ਨਾਲ ਤੁਸੀਂ ਵੀ ਇਹਨਾਂ ਨੂੰ ਕਰ ਸਕਦੇ ਹੋ, ਠੀਕ ਹੈ ਜੀ। ਮੇਰੀ ਇਹ ਟ੍ਰਿਕ ਵਧੀਆ ਲੱਗੀ ਤੁਸੀਂ ਤੇ ਜ਼ਰੂਰ ਦੱਸਿਓ। ਤੇ ਜਿਵੇਂ ਕਿ ਆਪਣੇ ਆਹ ਢੱਕਣ ਦੀ ਹੁੰਦੀ ਹੈ ਨਾ ਰਬੜ, ਇਹਨੂੰ ਲਾਹ ਕੇ ਚੰਗੀ ਤਰ੍ਹਾਂ ਸਾਫ਼ ਕਰਿਆ ਕਰੋ, ਇਹ ਵੀ ਹੋ ਜਾਂਦੀ ਹੈ ਨਾ, ਇਹਨੂੰ ਬਹੁਤ ਵਧੀਆ ਤਰੀਕੇ ਨਾਲ ਇਸੇ ਤਰ੍ਹਾਂ ਹੀ ਸਾਫ਼ ਕਰ ਲਿਆ ਕਰੋ, ਇੱਕਦਮ ਇਹ ਸਾਫ਼ ਸੁਥਰੀ ਹੋ ਜਾਂਦੀ ਹੈ। ਤੁਹਾਨੂੰ ਪਤਾ ਜੇਕਰ ਆਪਾਂ ਇਹਨੂੰ ਸਾਫ਼ ਨਹੀਂ ਕਰਾਂਗੇ ਨਾ ਤੇ ਇਹਦੇ 'ਚ ਸਮੈਲ ਤਾਂ ਹੋਏਗੀ ਹੋਏਗੀ, ਕੀੜੇ ਵੀ ਪੈਦਾ ਹੁੰਦੇ ਆ। ਇਸ ਕਰਕੇ ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ ਖਾਸ, ਨਹੀਂ ਤੇ ਫਿਰ ਵਧੀਆ ਨਹੀਂ ਲੱਗਦੀ, ਚਾਹ ਚੋਂ ਮਹਿਕ ਆ ਜਾਵੇ, ਪਾਣੀ ਚੋਂ ਮਹਿਕ ਆਉਂਦੀ ਹੈ, ਇਸ ਤਰ੍ਹਾਂ ਕਰਕੇ, ਠੀਕ ਹੈ। ਇਹ ਚੀਜ਼ਾਂ ਨੂੰ ਨਾਲ ਦੀ ਨਾਲ ਵੈਸੇ ਤਾਂ ਵੱਧ ਤੋਂ ਵੱਧ ਇਹੀ ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਵੀ ਆਪਣੇ ਖੇਤਾਂ 'ਚੋਂ ਇਹ ਚੀਜ਼ਾਂ ਆਉਂਦੀਆਂ ਨਾ, ਭਾਂਡਾ ਵਗੈਰਾ, ਨਾਲ ਦੀ ਨਾਲ ਸਾਨੂੰ ਸਾਫ਼ ਕਰ ਲੈਣਾ ਚਾਹੀਦਾ। ਮੈਂ ਤੁਹਾਨੂੰ ਦਿਖਾਉਣ ਦੇ ਮਾਰੋ ਸਪੈਸ਼ਲ ਇੱਕ ਦਿਖਾਉਣ ਦੇ ਮਾਰੋ ਕੀਤਾ ਸੀ, ਮੈਂ ਕਿਹਾ ਚਲੋ ਦਿਖਾ ਦਿੰਦੀ ਹਾਂ। ਆਹ ਦੇਖੋ ਜੀ, ਇਹ ਵੀ ਆਪਾਂ ਕੋਕਾ ਕੋਲਾ, ਹੁਣ ਇਸੇ ਕੋਕਾ ਕੋਲਾ ਨੂੰ ਮੈਂ ਯੂਜ਼ ਕਰਾਂਗੀ ਦੁਬਾਰਾ। ਇਹਨੂੰ ਮੈਂ ਬੋਟਲ ਦੇ ਵਿੱਚ ਪਾ ਕੇ ਰੱਖ ਦੂੰਗੀ। ਕੋਈ ਨਾ ਕੋਈ ਭਾਂਡਾ, ਸਿੰਕ, ਵਾਸ਼ ਬੇਸ਼ਨ, ਕੁਝ ਵੀ ਆਪਾਂ ਇਹਨੂੰ ਸਾਫ਼ ਕਰ ਸਕਦੇ ਹਾਂ, ਠੀਕ ਹੈ ਜੀ। ਮੈਂ ਤਾਂ ਇੱਦਾਂ ਹੀ ਸਾਫ਼ ਕਰਦੀ ਹਾਂ, ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਟ੍ਰਿਕ ਸ਼ੇਅਰ ਕਰ ਦੇਵਾਂ, ਬਹੁਤ ਵਧੀਆ ਚੀਜ਼ ਹੈ। ਜੋ ਵੀ ਤੁਹਾਨੂੰ ਪਤਾ ਹੀ ਹੈ, ਜਿਵੇਂ ਵੀ ਮੈਂ ਆਪਣੇ ਘਰ ਦੇ ਵਿੱਚ ਕੋਈ ਕੰਮ ਕਰਦੀ ਹਾਂ, ਕੁਝ ਵੀ ਕਰਦੀ ਹਾਂ, ਉਸੇ ਤਰ੍ਹਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹੁੰਦੀ ਹਾਂ, ਠੀਕ ਹੈ ਜੀ। ਆਹ ਦੇਖੋ, ਇਹ ਵਾਲੀ ਕੈਟਲ ਹੁੰਦੀਆਂ ਨੇ, ਇਹ ਵੀ ਬਿਲਕੁਲ ਅੰਦਰੋਂ ਸਟੀਲ ਵਾਲੀਆਂ ਕੈਟਲ, ਇਹ ਵੀ ਚਮਕ ਜਾਂਦੀਆਂ ਨੇ। ਇਸੇ ਤਰੀਕੇ ਨਾਲ ਆਪਣੀਆਂ ਕੈਟਲ ਵਗੈਰਾ ਸਾਫ਼ ਰੱਖੋ, ਵਧੀਆ ਤਰੀਕੇ ਨਾਲ ਰੱਖੋ। ਬਾਕੀ ਇਹ ਅਜ਼ਮਾਇਓ ਤਰੀਕਾ, ਮੈਨੂੰ ਕਮੈਂਟਾਂ 'ਚ ਦੇਖਿਓ, ਤੁਸੀਂ ਪਹਿਲਾਂ ਕਰਕੇ ਦੇਖਿਓ, ਇਹਨਾਂ ਦੀ ਸਮੈਲ ਬਿਲਕੁਲ ਦੂਰ ਹੋ ਜਾਏਗੀ। ਜੇ ਜ਼ਿਆਦਾ ਹੀ ਤੁਹਾਨੂੰ ਲੱਗੇ ਨਾ ਥੋੜਾ ਬਹੁਤ, ਕੋਲਗੇਟ ਹੁੰਦਾ ਨਾ ਜਿਹੜਾ, ਕੋਲਗੇਟ ਵੀ ਤੁਸੀਂ ਪਾ ਸਕਦੇ ਹੋ। ਦੇਖੋ ਸਾਡੀ ਕੜਾਈ ਬਿਲਕੁਲ ਕਾਲੀ ਹੈ ਨਾ, ਇਹ ਵੀ ਇਦਾਂ ਹੀ ਸਾਫ਼ ਹੋ ਜਾਏਗੀ ਕੋਕਾ ਕੋਲਾ ਦੇ ਨਾਲ। ਇਦਾਂ ਦੇਖੋ ਥੋੜੀ ਦੇਰ ਪਾ ਕੇ ਰੱਖਾਂਗੇ ਨਾ, ਇੱਕਦਮ ਸਾਡੀ ਕੜਾਈ ਚਮਕ ਕੇ ਐਨ ਲੋਹੇ ਵਾਲੀ ਇਹ ਵੀ ਚਮਕ ਜਾਏਗੀ। ਆਹ ਦੇਖੋ ਜੀ, ਹੌਲੀ ਹੌਲੀ ਇਹਨੂੰ ਵੀ ਆਪਾਂ ਇਦਾਂ ਹੀ ਭਿਗੋ ਕੇ ਰੱਖ ਦੇਣਾ ਥੋੜੀ ਦੇਰ ਲਈ। ਆ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਇਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਕੋਈ ਰੇਗਮਾਰ ਪਿਆ ਹੋਵੇ ਨਾ ਤੁਹਾਡੇ ਕੋਲ, ਜਿਹੜਿਆਂ ਤੇ ਦਰਵਾਜ਼ੇ ਸਾਫ਼ ਕਰਦੇ ਆ ਕਲੀਆਂ ਵਗੈਰਾ, ਉਹ ਵਾਲਾ ਰੇਗਮਾਰ ਨਾਲ ਸਾਫ਼ ਕਰੋ, ਇੱਕਦਮ ਸਾਡੀਆਂ ਕੜਾਈਆਂ ਚਮਕ ਜਾਂਦੀਆਂ ਲੋਹੇ ਵਾਲੀਆਂ, ਠੀਕ ਹੈ ਜੀ। ਲੋਹੇ ਦਾ ਤਵਾ ਹੋਇਆ, ਲੋਹੇ ਦੀ ਕੜਾਈ ਹੋਈ, ਇਹ ਚੀਜ਼ਾਂ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਯੂਜ਼ 'ਚ ਲਿਆ ਸਕਦੇ ਹਾਂ। ਦੇਖੋ ਇੱਕਦਮ ਸਾਫ਼ ਹੋਏਗਾ। ਲਓ ਜੀ, ਮੈਂ ਤੇ ਆਪਣੇ ਭਾਂਡੇ, ਆਪਣੀ ਕੈਟਲਸ ਵਗੈਰਾ ਇਹਨਾਂ ਚੀਜ਼ਾਂ ਨਾਲ ਸਾਫ਼ ਕਰਦੀ ਹੁੰਨੀ ਆ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਮੈਂ ਕਿਹਾ ਵੀਡੀਓ ਸ਼ੇਅਰ ਕਰਦਾ। ਆਹ ਦੇਖ ਲਓ, ਤੁਸੀਂ ਦੇਖ ਸਕਦੇ ਹੋ ਨਾ, ਇਹ ਜਦੋਂ ਆਪਾਂ ਤੜਕਾ ਲਾਉਂਦੇ ਆ ਨਾ, ਉਦੋਂ ਇੱਕਦਮ ਪੀਲਾ ਪੀਲਾ ਜੰਮ ਜਾਂਦਾ, ਤੇ ਹੁਣ ਦੇਖਿਓ ਤੁਸੀਂ ਇੱਕਦਮ ਚਮਕ ਜਾਏਗਾ, ਠੀਕ ਹੈ ਜੀ। ਮੈਂ ਆਪਣੇ ਭਾਂਡੇ ਇਸ ਤਰੀਕੇ ਨਾਲ ਸਾਫ਼ ਕਰਦੀ ਹਾਂ, ਆਪਣੇ ਚਮਕਾਉਂਦੀ ਹਾਂ, ਬਾਕੀ ਤੁਸੀਂ ਵੀ ਚਮਕਾਇਓ ਤੇ ਇਸੇ ਤਰ੍ਹਾਂ ਹੀ ਕਰਿਆ ਕਰੋ, ਇਹਨੂੰ ਯੂਜ਼ ਲਿਆਇਆ ਕਰੋ, ਠੀਕ ਹੈ। ਕੋਕਾ ਕੋਲਾ ਜੇਕਰ ਆ ਜਾਂਦੀ, ਵੈਸੇ ਤਾਂ ਕੋਸ਼ਿਸ਼ ਕਰਿਆ ਕਰੋ ਇਹਨੂੰ ਆਪਣੇ ਘਰ ਨਾ ਹੀ ਵਾੜੋ, ਇਹ ਬਹੁਤ ਵਧੀਆ ਚੀਜ਼ ਹੈ, ਬਿਲਕੁਲ ਨੁਕਸਾਨ ਦਿੰਦੀ ਹੈ ਔਰ ਬੱਚਿਆਂ ਲਈ ਤਾਂ ਬਹੁਤ ਖਤਰਨਾਕ ਚੀਜ਼ ਹੈ। ਬੱਚਿਆਂ ਨੂੰ ਤਾਂ ਖਾਸ ਬਚਾ ਕੇ ਰੱਖੋ ਇਸ ਚੀਜ਼ ਤੋਂ, ਕੋਕਾ ਕੋਲਾ ਤੋਂ।
ਸਾਡਾ ਹਰਜਸ ਬਹੁਤ ਪੀਂਦਾ ਸੀਗਾ, ਬਿਲਕੁਲ ਬੰਦ ਕਰਤੀ ਡਾਕਟਰਾਂ ਨੇ ਉਹਦੇ ਇਹ ਚੀਜ਼ਾਂ ਸਾਰੀਆਂ ਬੰਦ ਕਰਤੀਆਂ। ਜਿਵੇਂ ਅੱਜ ਕੱਲ੍ਹ ਬੱਚੇ ਖਾਂਦੇ ਆ ਨਾ, ਚਿਪਸ ਖਾ ਲਏ, ਇਹ ਚੀਜ਼ਾਂ ਖਾ ਲਈਆਂ, ਬਹੁਤ ਸਭ ਕੁਝ ਬੰਦ ਕਰਤਾ। ਆ ਦੇਖੋ ਜੀ, ਤੁਹਾਨੂੰ ਮੈਂ ਦਿਖਾਨੀ ਆ। ਆ ਦੇਖੋ, ਇਦਾਂ ਇੱਕਦਮ ਚਮਕ ਜਾਂਦੀ ਹੈ। ਇਹਦੇ ਨਾਲ ਇਦਾਂ ਫਾਇਦਾ ਵੀ ਆਹ ਚੀਜ਼ਾਂ ਤੁਸੀਂ ਇਦਾਂ ਹੀ ਕਰ ਸਕਦੇ ਹੋ ਆਪਣੇ, ਠੀਕ ਹੈ ਜੀ। ਗਰਮੀ ਬਹੁਤ ਹੋਈ ਪਈ ਹੈ ਅੱਤ ਦੀ। ਬਾਕੀ ਤੁਹਾਡੇ ਕਿੱਥੇ ਕਿੱਥੇ ਗਰਮੀ, ਕਿੱਥੋਂ ਕਿੱਥੋਂ ਮੇਰਾ ਵਲੌਗ ਦੇਖਦੇ ਪਏ ਆ? ਔਰ ਮੇਰੀਆਂ ਸਾਰੀਆਂ ਭੈਣਾਂ ਅੱਗੇ ਰਿਕੁਐਸਟ ਹੈ ਕਿ ਮੈਨੂੰ ਕਮੈਂਟ ਕਰਿਆ ਕਰੋ ਵਧੀਆ ਵਧੀਆ, ਠੀਕ ਹੈ ਜੀ। ਮੈਂ ਤਾਂ ਡੇਲੀ ਰੂਟੀਨ 'ਚ ਜੋ ਵੀ ਕੀਤਾ ਤੁਹਾਡੇ ਨਾਲ ਸ਼ੇਅਰ ਕਰਤਾ। ਪਹਿਲਾਂ ਤਾਂ ਆਪਾਂ ਸਵੇਰ ਦੇ ਅੱਜ ਲੱਗੇ ਹੋਏ ਆ, ਹੁਣ ਆਪਣੀ ਰਸੋਈ ਰਸੋਈ ਸਾਫ਼ ਕਰਾਂਗੇ, ਠੀਕ ਹੈ ਜੀ। ਸਵੇਰੇ ਵੀ ਕਰ ਲਈ, ਹੁਣ ਇਹ ਦੁਬਾਰਾ ਤੁਹਾਨੂੰ ਪਤਾ ਸਾਰਾ ਦਿਨ ਰਸੋਈ ਦਾ ਤਾਂ ਸਾਡਾ ਇਹੀ ਕੰਮ ਹੁੰਦਾ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਪਿਆਰ ਦਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ ਔਰ ਅੱਛੇ ਅੱਛੇ ਕਮੈਂਟ ਕਰਕੇ ਜਾਇਆ ਕਰੋ। ਆਪਣਾ ਨਾਮ ਵੀ ਜ਼ਰੂਰ ਦੱਸ ਕੇ ਜਾਇਆ ਕਰੋ, ਠੀਕ ਹੈ ਜੀ। ਤੁਸੀਂ ਕਿੱਥੋਂ ਕਿੱਥੋਂ ਬੋਲਦੇ ਹੋ, ਸੌਰੀ, ਦੇਖਦੇ ਪਏ ਹੋ।
ਤੇ ਲੋ ਜੀ, ਸਾਰੇ ਕੰਮਾਂ ਤੋਂ ਆਪਾਂ ਫ੍ਰੀ ਹੋ ਗਏ ਤੇ ਰਸੋਈ ਬਿਲਕੁਲ ਨੀਟ ਐਂਡ ਕਲੀਨ ਕਰਤੀ। ਹੁਣ ਆਪਾਂ ਕਰਾਂਗੇ ਥੋੜੀ ਦੇਰ ਲਈ ਆਰਾਮ, ਫਿਰ ਮਿਲਦੇ ਹਾਂ ਤੁਹਾਨੂੰ ਕੱਲ ਨਵੇਂ ਵਲੌਗ ਦੇ ਨਾਲ, ਠੀਕ ਹੈ ਜੀ। ਲਾਈਕ ਕਰਨਾ ਬਿਲਕੁਲ ਨਾ ਭੁੱਲਿਓ। ਜਾਂਦੀ ਜਾਂਦੀ ਮੈਂ ਤੁਹਾਨੂੰ ਫੇਰ ਬਾਰ-ਬਾਰ ਕਹੂੰਗੀ, ਕਮੈਂਟ ਤੇ ਲਾਈਕ ਜ਼ਰੂਰ ਕਰਿਆ ਕਰੋ। ਲਾਈਕ ਬਹੁਤ ਘੱਟ ਹੁੰਦੇ ਆ ਮੇਰੀ ਵੀਡੀਓ ਤੇ।